ਭਾਰਤੀ ਕਿਸਾਨ ਯੂਨੀਅਨ ਡਕੌਂੱਦਾ ਅਤੇ ਉਗਰਾਹਾਂ ਜਥੇਬੰਦੀ ਵੱਲੋਂ ਅਤੇ ਮੁਕਤੀ ਮੋਰਚੇ ਦੇ ਵੱਲੋਂ ਅੱਜ ਪਿੰਡ ਵਿੱਚ ਉਦੋਂ ਭਾਰੀ ਹੰਗਾਮਾ ਹੋਇਆ, ਜਦੋਂ ਪ੍ਰਿੰਸੀਪਲ ਨੂੰ ਲੈ ਕੇ ਬੱਚਿਆਂ ਵੱਲੋਂ ਅਤੇ ਲੋਕਾਂ ਵੱਲੋਂ ਪ੍ਰਿੰਸੀਪਲ ਨੂੰ ਬਦਲਾਉਣ ਲਈ ਬਹੁਤ ਵਾਰੀ ਕਿਹਾ ਸੀ ਕਿ ਇਸ ਘਪਲੇਦਾਰ ਪ੍ਰਿੰਸੀਪਲ ਨੂੰ ਸਾਡੇ ਪਿੰਡ ਭੈਣੀਬਾਘਾ ਦੇ ਸਕੂਲ ਵਿੱਚੋਂ ਬਦਲ ਦਿੱਤਾ ਜਾਵੇਗਾ, ਕਿਉਂਕਿ ਇਹ ਪ੍ਰਿੰਸੀਪਲ ਬੱਚਿਆਂ ਦੇ ਟੂਰ ਵਾਲੇ ਪੈਸੇ ਖਾ ਕੇ ਜੇਲ੍ਹ ਯਾਤਰਾ ਵੀ ਕਰ ਚੁੱਕਿਆ ਹੈ। ਸਾਡੇ ਸਕੂਲ ਵਿੱਚ ਇਹ ਰਹਿਣ ਯੋਗ ਨਹੀਂ ਹੈ। ਮਹਿਕਮੇ ਨੂੰ ਵਾਰ-ਵਾਰ ਕਹਿਣ ਤੇ ਇਸ ਨੂੰ ਬਦਲਿਆ ਨਹੀਂ ਗਿਆ, ਤਾਂ ਪਿੰਡ ਵਾਸੀਆਂ ਨੇ ਜਥੇਬੰਦੀਆਂ ਦੀਆਂ ਦਾ ਸਹਾਰਾ ਲੈ ਕੇ ਸਕੂਲ ਮੂਹਰੇ ਧਰਨਾ ਦੇ ਕੇ ਗੇਟ ਬੰਦ ਕੀਤਾ ਗਿਆ, ਕਿਉਂਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਸਰਕਾਰੀ ਲਿਖਤੀ ਦੇ ਮੁਤਾਬਿਕ 73 ਪ੍ਰਿੰਸੀਪਲ ਚਾਹੀਦੇ ਨੇ, ਜੋ ਵੱਡੇ ਸਕੂਲਾਂ ਨੂੰ ਅੱਜ ਹੈ ਕਿੰਨੇ ਹਨ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ BKU ਡਕੌਂੱਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀਬਾਘਾ ਨੇ ਦੱਸਿਆ ਕਿ ਅੱਜ ਮਾਨਸਾ ਜ਼ਿਲ੍ਹੇ ਵਿੱਚ ਕੁੱਲ 10 ਪ੍ਰਿੰਸੀਪਲ ਕੰਮ ਕਰ ਰਹੇ ਹਨ, 9 ਹੋਰ ਨੇ ਤੇ 10ਵਾਂ ਇਹ ਸਾਡੇ ਪਿੰਡ ਵਾਲਾ ਜੋ ਲੱਗਿਆ ਹੋਇਆ ਘਪਲੇਬਾਜ਼ ਇਹ ਹੈ। ਜਦੋਂ ਕਾਫੀ ਸਮਾਂ ਜਦੋਜਹਿਦ ਤੋਂ ਬਾਅਦ ਮਾਨਸਾ ਜ਼ਿਲ੍ਹੇ ਦੇ DO ਸਾਹਿਬ ਸਕੂਲ ਅੱਗੇ ਆ ਕੇ ਉਹਨਾਂ ਨੇ ਪਿੰਡ ਵਾਸੀਆਂ ਨੂੰ ਅਤੇ ਜਥੇਬੰਦੀ ਦੇ ਆਗੂਆਂ ਨਾਲ ਮੀਟਿੰਗ ਕਰਕੇ ਭਰੋਸਾ ਦਿੱਤਾ। ਪੱਤਰਕਾਰ ਰਜਿੰਦਰ ਸਿੰਘ ਦੀ ਰਿਪੋਰਟ।
ਮੈਂ ਮਹਿੰਦਰ ਸਿੰਘ ਭੈਣੀਬਾਘਾ, BKU ਡਕੌਂੱਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂੱਦਾ ਵੱਲੋਂ ਤੇ ਉਗਰਾਹਾਂ ਵੱਲੋਂ ਤੇ ਮੁਕਤੀ ਮੋਰਚੇ ਦੇ ਆਗੂਆਂ ਵੱਲੋਂ ਪਿੰਡ ਭੈਣੀਬਾਘਾ ਦੇ ਵਿੱਚ ਸਕੂਲ ਦਾ ਜਿਹੜਾ ਗੇਟ ਬੰਦ ਕਰਕੇ ਬੱਚਿਆਂ ਨੂੰ ਵੀ ਬਾਹਰ ਰੱਖਿਆ ਤੇ ਅਧਿਆਪਕਾਂ ਨੂੰ ਬਾਹਰ ਰੱਖਿਆ। ਕਾਰਨ ਇਹ ਹੈ ਵੀ ਜਿਹੜਾ ਪ੍ਰਿੰਸੀਪਲ ਹੈ, ਉਹ ਲੰਬੇ ਸਮੇਂ ਤੋਂ ਪਿੱਛੇ ਤੋਂ ਬਹੁਤ ਸਾਰੇ ਸਕੂਲਾਂ ਦੇ ਵਿੱਚ, ਛੋਟੇ ਸਕੂਲਾਂ ਦੇ ਵਿੱਚ ਵੀ ਗਲਤੀਆਂ ਕਰਕੇ ਆਇਆ। ਉਹਨੂੰ ਕਈ ਵਾਰੀ ਸਾਡੀ ਪੰਚਾਇਤ ਨੇ, ਕਲੱਬ ਨੇ ਕਿਹਾ ਵੀ ਪਿੱਛੇ ਤੂੰ ਇੰਨੇ ਘਪਲੇ ਕਰਕੇ ਆਇਆ, ਸਕੂਲ ਵੱਡਾ ਗਾ, ਇਹਦੇ ਵਿੱਚ ਤੂੰ ਜਿਹੜਾ ਕੇਂਦਰ ਵੱਲੋਂ ਪੈਸਾ ਆਉਂਦਾ, ਕੇਂਦਰ ਵੱਲੋਂ 20,000 ਰੁਪਏ ਇੱਕ ਬੱਚੇ ਦਾ ਆਉਂਦਾ ਜੇ ਟੂਰ ਤੇ ਜਾਂਦੇ ਆ, ਤਾਂ 1000 ਰੁਪਇਆ ਲਾ ਕੇ 19,000 ਰੁਪਇਆ ਇੱਕ ਬੱਚੇ ਦਾ ਜੇਬ ਪਾ ਕੇ ਕਰੋੜਾਂ ਰੁਪਈਆ ਦਾ ਘਪਲਾ ਕਰਦਾ ਗਾ। ਇਸ ਕਰਕੇ ਜਦੋਂ ਨਾ ਗਿਆ ਤਾਂ ਅੱਜ ਸਾਰੇ ਪਿੰਡ ਨੇ ਗੇਟ ਦੇ ਅੱਗੇ ਧਰਨਾ ਲਾਇਆ। ਹੁਣ DO ਸਾਹਿਬ ਆਏ ਨੇ ਮਾਨਸਾ ਤੋਂ ਤੇ ਉਹਨਾਂ ਦੇ ਨਾਲ ਹੋਰ ਸਟਾਫ, ਉਹਨਾਂ ਨੇ ਭਰੋਸਾ ਦਿੱਤਾ ਵੀ ਇਹ ਦਫ਼ਤਰ ਦੇ ਵਿੱਚ ਰਹੂਗਾ, ਇਹਦੀ ਥਾਂ ਤੇ ਜਿਹੜੇ ਦੁੱਖ ਤੇ ਮੈਡਮ ਹੈ, ਉਹ ਪ੍ਰਿੰਸੀਪਲ ਦਾ ਰੋਲ ਆ ਜਿਹੜਾ ਨਿਭਾਉਣਗੇ। ਇਸ ਕਰਕੇ ਫਿਰ ਧਰਨਾ ਜਿਹੜਾ ਇਹ ਸਮਾਪਤ ਕੀਤਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਜਿਹੜਾ ਅੱਜ ਵਿਸ਼ਵਾਸ ਦੇ ਕੇ ਗਏ ਨੇ ਸਾਨੂੰ ਵੀ 10 ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨੂੰ ਚੋਣ ਜ਼ਾਬਤੇ ਤੋਂ ਬਾਅਦ ਆ ਬਦਲੀ ਕਰਕੇ ਕਿਤੇ ਹੋਰ ਸਕੂਲ 'ਚ ਲਾ ਦਾਂਗੇ, ਫਿਰ ਤਿੱਖਾ ਸੰਘਰਸ਼ ਕਰਾਂਗੇ। ਦੁੱਖ ਦੀ ਗੱਲ ਇਹ ਹੈ ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਲਿਖਤੀ ਰੂਪ ਦੇ ਵਿੱਚ 73 ਜਿਹੜੇ ਪ੍ਰਿੰਸੀਪਲ ਆ ਉਹ ਚਾਹੀਦੇ ਆ, 70 ਤੇ 3, 73। ਤੇ ਹੈ ਕਿੰਨੇ ਆ ਟੋਟਲ? 10, 9 ਹੋਰ ਹੈ ਤੇ 10ਵਾਂ ਇਹ ਹੈ ਪ੍ਰਿੰਸੀਪਲ ਜਿਹੜਾ ਵੱਡੇ ਸਕੂਲ ਦੇ ਵਿੱਚ ਲਾਇਆ, ਜਿਹੜਾ ਪ੍ਰਾਇਮਰੀ ਸਕੂਲ ਦਾ ਪ੍ਰਿੰਸੀਪਲ ਹੈ। ਕੀ ਸਾਡੇ ਬੱਚਿਆਂ ਨੂੰ ਪੜ੍ਹਾਈ ਮਿਲੂਗੀ? ਕੀ ਸਾਡੇ ਜਿਹੜੇ ਥੱਲੇ ਅਧਿਆਪਕ ਹੈ, DO ਦੇ ਥੱਲੇ ਕੰਮ ਕਰਦੇ, ਕੀ ਉਹਨਾਂ ਦਾ ਹੌਸਲਾ ਵਧੂਗਾ? ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਜਿਹੜੀ ਸਰਕਾਰ ਹੈ ਬਿਲਕੁਲ ਫੇਲ ਹੋ ਚੁੱਕੀ ਹੈ ਸਾਰੇ ਕੰਨੀਆਂ ਤੋਂ। ਇਸ ਕਰਕੇ ਜਵਾਕਾਂ ਦੀ ਜਿਹੜੀ ਪੜ੍ਹਾਈ ਹੈ ਉਹ ਪੂਰਨ ਤੌਰ ਤੇ ਨਹੀਂ ਲਾਗੂ ਹੁੰਦੀ। ਨਹੀਂ ਲਾਗੂ ਹੁੰਦੀ ਤਾਂ ਸਰਕਾਰ ਸਾਡਾ ਜਿਹੜਾ ਫਾਇਦਾ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਦਾ ਆਉਣ ਲਈ ਮਜਬੂਰ ਹੈ।
ਮੈਂ ਸਤਨਾਮ ਸਿੰਘ ਭੈਣੀ ਬਾਘਾ ਜੀ, ਡਕੌਂਦਾ ਜਥੇਬੰਦੀ। ਅੱਜ ਅਸੀਂ ਪਿੰਡ ਭੈਣੀ ਬਾਘਾ ਦੇ ਵਿੱਚ ਸਰਕਾਰੀ ਸਕੂਲ ਨੂੰ ਜਿੰਦਰਾ ਲਾ ਕੇ ਵਿਰੋਧ ਕੀਤਾ। ਇੱਥੇ ਅਵਤਾਰ ਸਿੰਘ ਅਕਲੀਏ ਤੋਂ ਜਿਹੜਾ ਬੰਦਾ ਸੀਗਾ ਪ੍ਰਿੰਸੀਪਲ, ਉਹਨੇ ਇੱਥੇ ਡਿਊਟੀ ਸਾਂਭੀ ਸੀਗੀ। ਪਿਛਲੇ ਸਮੇਂ ਦੇ ਵਿੱਚ ਉਹਨੇ ਜਿਹੜੇ ਵੱਡੇ ਪੱਧਰ ਤੇ ਘਪਲੇ ਕੀਤੇ ਨੇ ਪਹਿਲਾਂ ਉੱਭੇ ਤੇ ਹੋਰ ਸਕੂਲਾਂ ਦੇ ਵਿੱਚ, ਉਸ ਚੀਜ਼ ਦਾ ਵਿਰੋਧ ਪਿੰਡਾਂ ਵਾਲਿਆਂ ਨੇ ਕੀਤਾ, ਕਿਉਂਕਿ ਜਿਹੜਾ ਇਹ ਸਕੂਲ ਹੈਗਾ ਪੀਐਮ ਸ੍ਰੀ ਯੋਜਨਾ ਅਧੀਨ ਆਉਂਦਾ, ਭਾਰਤ ਦੇ ਗਿਣਵੇਂ ਸਕੂਲਾਂ ਦੇ ਵਿੱਚੋਂ ਇੱਕ ਹੈਗਾ। ਜੇ ਆਪਾਂ ਗੱਲ ਕਰੀਏ ਉੱਚ ਕੋਟੀ ਦਾ ਸਕੂਲ ਆ, ਇੱਥੇ ਫੰਡ ਵੀ ਵੱਧ ਆਉਂਦੇ ਨੇ। ਜਦੋਂ ਛੋਟੇ ਛੋਟੇ ਸਕੂਲਾਂ ਦੇ ਵਿੱਚ ਵੱਡੇ ਪੱਧਰ ਤੇ ਘਪਲੇ ਕਰ ਸਕਦਾਗਾ, ਇੱਥੇ ਉਹਨੇ ਤਾਹਾਂ ਤੱਕ ਜਾ ਕੇ ਆਪਣੇ ਹਿੱਸੇ ਪੱਤੀ ਦੇਣੀ ਸੀ, ਵੱਡੇ ਘਪਲੇ ਕਰਨੇ ਸੀ। ਇਸ ਕਰਕੇ ਅੱਜ ਉਸ ਦਾ ਵਿਰੋਧ ਕੀਤਾ ਗਿਆ ਹੈਗਾ ਤੇ ਸਾਨੂੰ ਇੱਥੋਂ ਦੀ ਅਫਸਰਸ਼ਾਹੀ ਨੇ ਇਹ ਵਿਸ਼ਵਾਸ ਦਿਵਾਇਆ ਹੈਗਾ ਕਿ ਜਿਹੜੀਆਂ 14 ਤਰੀਕ ਨੂੰ ਵੋਟਾਂ ਪੈਣੀਆਂ ਨੇ, ਉਸ ਤੋਂ 10 ਦਿਨਾਂ ਦੇ ਬਾਅਦ ਇਹਦੇ ਵਿੱਚ ਵਿੱਚ ਉਹਦੀ ਬਦਲੀ ਕਰ ਦਿੱਤੀ ਜਾਊਗੀ, ਦੁਬਾਰੇ ਤੁਹਾਨੂੰ ਕੋਈ ਵਧੀਆ ਸਾਫ਼ ਬੰਦਾ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਖੜੇ ਆ ਪਿੰਡ ਭੈਣੀ ਬਾਘਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁੰਦਨ ਸਿੰਘ ਦੇ ਅੱਗੇ। ਇੱਥੇ ਸਾਡੇ ਇੱਕ ਪ੍ਰਿੰਸੀਪਲ ਦੀ ਲਾਇਆ ਗਿਆ ਸੀਗਾ ਪਿਛਲੇ ਕੁਝ ਦਿਨਾਂ ਤੋਂ। ਉਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਆ, ਉਹ ਬਹੁਤ ਜ਼ਿਆਦਾ ਨਿੰਦਣਯੋਗ ਦੱਸਿਆ ਜਾ ਰਿਹਾ ਸੀ। ਉਸ ਦੇ ਸਬੰਧ 'ਚ ਅਸੀਂ ਇੱਕ ਕਲੱਬ, ਪੰਚਾਇਤ ਤੇ ਦੋਨੋਂ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਉਗਰਾਹਾਂ ਜਥੇਬੰਦੀ ਨੇ ਅਸੀਂ ਸ਼ਿਕਾਇਤ ਵੀ ਡੀਓ ਦਫ਼ਤਰ 'ਚ ਕੀਤੀ ਸੀ 10 ਦਿਨ ਪਹਿਲਾਂ, 15 ਦਿਨ, ਵੀ ਇਹਨਾਂ ਨੂੰ ਤੁਰੰਤ ਇੱਥੋਂ ਫਾਰਗ ਕੀਤਾ ਜਾਵੇ, ਕਿਉਂ ਸਾਡਾ ਸਕੂਲ ਹੈ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਪਹਿਲਾਂ ਚੱਲ ਰਿਹਾ, ਬਹੁਤ ਵਧੀਆ ਕੰਮ ਇੱਥੇ ਹੋ ਰਹੇ ਨੇ, ਵੀ ਸਾਨੂੰ ਪ੍ਰਿੰਸੀਪਲ ਦੀ ਲੋੜ ਹੈ ਨਹੀਂ। ਤੇ ਫਿਰ ਵੀ ਸਾਡੇ ਇਹਨਾਂ ਗੱਲਾਂ ਤੇ ਗੌਰ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਨਹੀਂ ਕੀਤੀ। ਅਖੀਰ ਸਾਨੂੰ ਅੱਜ ਧਰਨਾ ਲਾਉਣਾ ਪਿਆ ਇੱਥੇ। ਧਰਨਾ ਲਾ ਕੇ ਡਿਪਟੀ ਡੀਓ ਸਾਹਿਬ ਆਏ ਸੀਗੇ, 10 ਦਿਨਾਂ ਦਾ ਭਰੋਸਾ ਸਾਨੂੰ ਦੇ ਕੇ ਗਏ ਨੇ ਉਹ, ਕਿਉਂਕਿ ਇਲੈਕਸ਼ਨ ਹੈ, ਕੋਡ ਲੱਗਿਆ ਹੋਇਆ ਹੈਗਾ, ਉਹਨਾਂ ਕਰਕੇ 10 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਵੀ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਇਹਨਾਂ ਦੀ ਬਦਲੀ ਜਿਹੜੀ ਇੱਥੋਂ ਇਹਨਾਂ ਨੂੰ ਫਾਰਗ ਕੀਤਾ ਜਾਊਗਾ। ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਇੱਥੋਂ ਚੱਲਦਾ ਕੀਤਾ ਜਾਵੇ। ਜਿਹੜਾ ਜਿਵੇਂ ਸਾਡਾ ਪ੍ਰਬੰਧ ਪਹਿਲਾਂ ਚੱਲ ਰਿਹਾ ਸਕੂਲ ਦਾ, ਉਸੇ ਤਰੀਕੇ ਨਾਲ ਚੱਲਦਾ ਰਹਿਣ ਦਿੱਤਾ ਜਾਵੇ।